ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਤੇ ਆਹ ਸਾਡੀ ਗਿੰਨੇ ਅੱਜ ਪਾਣੀ ਨਾਲ ਖੇਡੀ ਜਾਂਦੇ। ਹੈਲੋ ਗਿੰਨੇ। ਤੇ ਹੋਰ ਭੈਣੇ ਕਿਵੇਂ ਆ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਐਵੇਂ ਜੁੜੇ ਗਏ ਸੀ ਅੱਜ ਸਾਡੇ ਕੈਮਰਾਮੈਨ ਨਾਲ ਇੱਕ ਉਹ ਜਿਵੇਂ ਉਹ ਲਾਈਟਾਂ ਵਾਲੇ ਨਹੀਂ ਹੁੰਦੇ ਸਟੂਡੀਓ ਨਾਲ, ਉਵੇਂ ਵੀ ਇੱਕ ਖੜ ਗਿਆ, ਵੀ ਸੂ ਖੜ ਗਿਆ ਸਾਡੇ ਨਾਲ ਆ ਕੇ।
ਤੇ ਭੈਣੇ, ਮੈਂ ਅੱਜ ਤੈਨੂੰ ਕੁਛ ਕੁ ਸਵਾਲ ਕਰਨੇ ਆ, ਮਤਲਬ ਤੇਥੋਂ ਜਵਾਬ ਚਾਹੀਦੇ ਹਨਾ।
ਜ਼ਰੂਰ, ਜ਼ਰੂਰ, ਜ਼ਰੂਰ।
ਤੇ ਮੈਨੂੰ ਇਹ ਦੱਸ ਵੀ ਜਿਵੇਂ ਲੋਕ ਅੱਜ ਕੱਲ ਸਰਕਾਰੀਆਂ ਨੌਕਰੀਆਂ ਤੇ ਵੀ ਬਹੁਤ ਨੇ ਹਨਾ, ਤੇ ਆਹ ਚੀਜ਼ਾਂ ਵੱਲ ਵੀ ਬਹੁਤ ਨੇ।
ਰੁਕ, ਰੁਕ, ਉਧਰ ਦੇਖ, ਮੂੰਹ ਤੇ ਕੰਨ 'ਚ ਪਾਣੀ ਪਾਈ
ਇਹਨੂੰ ਮਾੜਾ ਚੱਕ ਹੀ ਲੈ ਕਈ ਵਾਰ।
ਮੈਂ ਚੱਕ।
ਤੇ ਭੈਣੇ, ਮੈਂ ਇਹ ਪੁੱਛਣਾ ਸੀਗਾ ਵੀ ਅੱਜ ਦੇ ਟਾਈਮ 'ਚ ਵੀ ਆਹ ਕੰਮ ਜ਼ਿਆਦਾ ਬੈਨੀਫਿਟ ਆ ਕਿ ਵੀ ਜਿਹੜੇ ਲੋਕ ਸਰਕਾਰੀ ਨੌਕਰੀਆਂ ਤੇ ਲੱਗੇ ਹੋਏ ਨੇ ਵੀ ਉਹ ਲਾਹੇਵੰਦ ਆ?
ਮੇਰੀ ਗੱਲ ਸੁਣ ਕਮਲ, ਮੇਰੀ ਸੋਚ ਮੁਤਾਬਕ ਹਨਾ, ਨੌਕਰੀ ਹੈ ਜਿਵੇਂ ਸਰਕਾਰੀ ਨੌਕਰੀ ਹੈ, ਉਹ ਇੱਕ ਲਿਮਟ ਹੁੰਦੀ ਹੈ ਸਰਕਾਰੀ ਨੌਕਰੀ ਦੀ, ਉਹ ਸਰਕਾਰ ਨੇ ਤੈਅ ਕਰਨਾ ਵੀ ਹਨਾ ਵੀ ਉਹਨੂੰ ਕਿੰਨੀ ਨੌਕਰੀ ਦੇਣੀ ਹੈ, ਜਾਂ ਜਿਵੇਂ ਹੁਣ ਟੀਚਰ ਨੇ, ਸਰਕਾਰੀ ਟੀਚਰ ਦੀ ਇੰਨੀ ਤਨਖਾਹ ਗਈ, ਇੰਗਲਿਸ਼ ਵਾਲੇ ਟੀਚਰ ਦੀ ਇੰਨੀ ਤਨਖਾਹ ਗਈ ਹਨਾ। ਚਲੋ ਕੋਈ ਵੀ ਮਹਿਕਮੇ 'ਚ ਕੋਈ ਵੀ ਕੰਮ ਕਰਦਾ ਹਨਾ, ਉਹਨਾਂ ਦੀ ਅਲੱਗ-ਅਲੱਗ ਤਨਖਾਹ ਹੁੰਦੀ ਹੈ ਹਨਾ।
ਠੀਕ ਹੈ।
ਇਹ ਆਪਣੀ ਚੀਜ਼ ਹੈ।
ਠੀਕ ਹੈ।
ਜੇ ਆਪਾਂ ਤੋਂ ਕਿਵੇਂ ਵੀ ਬੈਨੀਫਿਟ ਲੈਣਾ, ਉਹ ਲੈ ਸਕਦੇ ਹਾਂ। ਜਿਵੇਂ ਮੰਨ ਕੇ ਚੱਲ ਹੁਣ ਆਪਾਂ, ਚਲੋ ਵੀਰਾਂ ਨੇ ਜਿਹੜੀ ਸਲਾਹ ਦਿੱਤੀ ਸੀ ਆਪਾਂ ਨੂੰ ਘਿਓ ਵਾਲੀ, ਤੇ ਆਪਾਂ ਨੂੰ ਜਿਵੇਂ ਜਿਵੇਂ ਆਰਡਰ ਆਇਆ, ਆਪਾਂ ਘਿਓ ਤਿਆਰ ਕਰਨਾ ਸ਼ੁਰੂ ਕਰਤਾ। ਠੀਕ ਆ, ਤੇ ਇਹ ਚੀਜ਼ ਹੁੰਦੀ ਆ ਕਮਲ, ਜੇ ਆਪਾਂ ਮਿਹਨਤ ਕਰਦੇ ਆ ਤਾਂ ਰੇਟ ਵੀ ਆਪਾਂ ਆਪਦੇ ਮੁਤਾਬਕ ਹੀ ਰੱਖਾਂਗੇ।
ਆਪਦੇ ਮੁਤਾਬਕ ਰੱਖ।
ਠੀਕ ਆ।
ਕਿਉਂਕਿ ਵੀ ਇਹ ਚੀਜ਼ ਹੁੰਦੀ ਆ, ਆਪਣੀ ਚੀਜ਼ ਆ, ਵੀ ਰੇਟ ਵੀ ਆਪਣੀ ਹੋਵੇ ਹਨਾ, ਵੀ ਆਪਾਂ ਕਿਸੇ ਮਗਰ ਲੱਗ ਕੇ
ਕਿਸੇ ਮੁਤਾਬਕ ਨਹੀਂ ਚੱਲਣਾ। ਚਾਹੇ ਕੋਈ ਜਿਵੇਂ ਹੁਣ ਸਬਜ਼ੀ ਦਾ ਕੰਮ ਆਪਣਾ ਹਨਾ, ਸਬਜ਼ੀ ਵੀ ਆ, ਨਾਲ ਨਾਲ ਬੱਕਰੀਆਂ ਦਾ ਵੀ ਆ, ਉਹ ਆਪਣੀ ਚੀਜ਼ ਆ, ਆਪਾਂ ਘੱਟ ਵੀ ਦੇ ਸਕਦੇ ਆ, ਵੱਧ ਵੀ ਦੇ ਸਕਦੇ ਆ। ਜਿਵੇਂ ਆਪਾਂ ਨੂੰ ਫਾਇਦਾ ਹੋਊਗਾ, ਆਪਾਂ ਉਸ ਰੇਟ ਚੀਜ਼ ਸੇਲ ਕਰਾਂਗੇ। ਠੀਕ ਆ, ਹੁਣ ਪਤਾ ਲੱਗਣ ਲੱਗ ਗਿਆ, ਜਿਵੇਂ ਆਪਾਂ ਨੂੰ ਵੀਰਾਂ ਨੇ ਸਲਾਹ ਦਿੱਤੀ, ਆਪਣਾ ਦੁੱਧ ਪਹਿਲਾਂ 55 ਰੁਪਏ ਉੱਕਾ ਪੁੱਕਾ ਹੀ ਲੈ ਕੇ ਜਾਂਦਾ ਸੀ ਅਗਲਾ। ਚਲੋ ਜਿਵੇਂ ਹੁਣ ਆਪਾਂ ਵੀਡੀਓ ਪਾਉਣ ਲੱਗ ਗਏ, ਆਪਾਂ ਨੂੰ ਉਹਦੇ ਨਾਲ ਸੁਝਾਅ ਮਿਲਣ ਲੱਗ ਗਏ, ਬਾਈ ਤੁਸੀਂ ਆਹ ਕਾਰੋਬਾਰ ਕਰੋ। ਹੁਣ ਜਿਵੇਂ ਕਹਿੰਦੇ ਵੀ ਆਪਾਂ ਘਿਓ ਕੱਢਣ ਲੱਗੇ, ਕਹਿੰਦੇ ਵੀ ਤੁਹਾਡੀ ਲੱਸੀ ਵੀ ਨਾਲ ਸੇਲ ਹੋਊਗੀ ਹਨਾ। ਸ਼ਹਿਰਾਂ ਦੇ ਵਿੱਚ ਲੱਸੀ ਸਾਰੀ ਪੀਂਦੇ ਨੇ, ਪਿਓਰ ਲੱਸੀ ਉਹਨਾਂ ਨੂੰ ਮਿਲ ਨਹੀਂ ਰਹੀ। ਠੀਕ ਹੈ, ਚਿੱਟੀ ਲੱਸੀ ਹੁੰਦੀ ਆ। ਕੱਲ ਨੂੰ ਆਪਾਂ ਉਹ ਚੀਜ਼ ਲੱਸੀ ਦਾ ਵੀ ਦਿਖਾਵਾਂਗੇ, ਜੇ ਕਹੇ ਤਾਂ ਹੁਣ ਦਿਖਾ ਦੇਣੇ, ਪਰ ਉਹ ਕਲੀਅਰ ਨਹੀਂ ਦਿਖਣੀ ਹੈਗੀ।
ਨਹੀਂ, ਕੋਈ ਨਾ, ਕੱਲ ਨੂੰ ਦਿਖਾ ਦਾਂਗੇ।
ਕੱਲ ਨੂੰ ਦਿਖਾ ਦਾਂਗੇ ਆਪਾਂ ਵੀ ਉਹ ਲਾਲ ਲੱਸੀ ਹੈ ਵੀਰੇ, ਹਾਰੇ ਵਾਲੀ, ਠੀਕ ਹੈ।
ਤੇ ਜੀ ਵੀ ਜੇ ਕਿਸੇ ਨੇ ਲੈਣੀ ਹੋਈ ਤਾਂ?
ਉਹ ਵੀ ਆਪਾਂ ਉਹ ਤੇ ਵੀ ਕੰਮ ਕਰਾਂਗੇ ਆਪਾਂ। ਚਰਨਜੀਤ ਚੰਨੀ ਵਾਂਗੂ ਆਪਾਂ ਕੰਮ ਕੋਈ ਨਹੀਂ ਛੱਡਣਾ।
ਨਹੀਂ, ਜਿਵੇਂ ਜੇ ਲੱਸੀ ਲੈਣੀ ਆ ਜਾਂ ਕਿਸੇ ਨੇ ਘਿਓ ਲੈਣਾ ਤਾਂ ਸਾਨੂੰ ਜਰੂਰ ਕਮੈਂਟ ਕਰਿਓ ਜਾਂ ਸਾਡਾ ਨੰਬਰ ਦਿੱਤਾ ਹੋਇਆ।
ਮੰਨ ਕੇ ਚਲੋ ਕਿਸੇ ਦਾ ਇਕੱਠਾ ਕੰਮ ਹੁੰਦਾਗਾ ਹਨਾ, ਤੇ ਵੀ ਉਹਨੂੰ ਆਪਣੇ ਤਾਂ ਅਗਲੇ ਨੂੰ ਦੋ ਪੈਸੇ ਬਣਨ, ਨਾਲੇ ਆਪਾਂ ਨੂੰ ਬਣਨ, ਠੀਕ ਹੈ। ਜਿਵੇਂ ਸਾਡੇ ਨੇੜੇ ਧਨੌਲਾ ਹੋ ਗਿਆ, ਬਰਨਾਲਾ ਏਰੀਆ ਹੋ ਗਿਆ, ਚਲੋ ਹੋਰ ਵੀ ਵੀਰ ਆਪਣੀ ਡੈਰੀਆਂ ਦੇ ਉੱਤੇ ਕੰਮ ਕਰਦੇ ਨੇ, ਠੀਕ ਆ, ਇਸ ਚੀਜ਼ ਤੇ। ਤੇ ਅਗਲਾ ਲੱਸੀ ਸੇਲ ਕਰਦਾਗਾ ਵੀਰੇ, ਦਹੀਂ ਸੇਲ ਕਰਦਾਗਾ। ਤੇ ਅਸੀਂ ਲੱਸੀ ਪਿਓਰ, ਚਾਹੇ ਜਿਵੇਂ ਆਪ ਮੰਨ ਕੇ ਚੱਲ ਸਾਡੀ ਇਹੋ ਜਿਹੀ ਲੱਸੀ, ਜੇ 10 ਲੀਟਰ ਲੱਸੀ ਦੇਵਾਂਗੇ, ਚਾਹੇ ਤੂੰ 25 ਲੀਟਰ ਲੱਸੀ ਬਣਾ ਲੈ, ਇੰਨੀ ਸੰਘਣੀ ਲੱਸੀ ਆ ਮਖਿਆਲ ਵਰਗੀ, ਠੀਕ ਹੈ। ਵੀ ਬਾਈ ਅਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਤੁਸੀਂ, ਇੰਸਟਾ ਦੇ ਉੱਤੇ ਸਾਡਾ ਨੰਬਰ ਦਿੱਤਾ ਹੋਇਆਗਾ। ਕਹਿੰਦੇ ਮਾੜੇ ਨੂੰ ਤਾਂ ਮੱਝ ਖਾ ਜਾਂਦੀ ਹੈ, ਤਕੜਾ ਮੱਝ ਨੂੰ ਖਾ ਜਾਂਦਾ ਹੈ।
ਆਈਂ ਹੁੰਦਾ ਫਿਰ।
ਉਹ ਕਿ ਉਹਨੇ ਖੁਰਾਕ ਸਿੱਟੀ ਜਾਣੀ ਆ, ਸਿੱਟੀ ਜਾਣੀ ਆ, ਉਹਨੇ ਓਨਾ ਬੈਨੀਫਿਟ ਲੈ ਲੈਣਾ।
ਮਾੜਾ ਬੰਦਾ ਵਿਚਾਰਾ ਕੁਛ ਪਾ ਨਹੀਂ ਸਕਦਾ, ਜੇ ਉਹ 12 ਲੀਟਰ ਵਾਲੀ ਉਹ 8 ਤੇ ਆ ਜਾਊਗੀ। ਇਹ ਚੀਜ਼ ਹੁੰਦੀ ਹੈ। ਹੁਣ ਚਲੋ ਫਿਰ ਵੀ ਹੁਣ ਸਾਰੇ ਸਿਆਣੇ ਹੋ ਗਏ, ਉਹ ਸਾਂਭ ਸੰਭਾਈ ਉਸ ਹਿਸਾਬ ਨਾਲ ਕਰਨ ਲੱਗ ਗਏ ਵੀ ਬੈਨੀਫਿਟ ਹਰੇਕ ਬੰਦਾ ਲੈ ਰਿਹਾ। ਹੁਣ ਜਿਹੜਾ ਨਵਾਂ ਬਿਜ਼ਨਸਮੈਨ ਹੈਗਾ, ਜਿਹਨੇ ਮੰਨ ਕੇ ਚੱਲੋ ਇਹ ਕਿੱਤਾ ਨਵਾਂ ਕਰਨਾ ਗਾ, ਵਿੱਚ ਕਹਿੰਦੇ ਨੇ ਬਈ ਚਲੋ ਮੈਂ ਵੀ ਕਹਿ ਦਿੰਦੀ ਬਈ ਵੀ ਮਹਿੰਗਾਈ ਆ, ਜਿਹੜੇ ਨਵੇਂ ਬੰਦੇ ਲਈ, ਜਿਵੇਂ ਆਪਾਂ ਹੁਣ ਪਹਿਲਾਂ ਸ਼ੁਰੂ ਤੋਂ ਬੱਕਰੀਆਂ ਰੱਖੀ ਸੀ ਸਟਾਰਟਿੰਗ, ਜਿਵੇਂ ਗੱਲ ਉਹ ਕੀਤੀ ਸੀਗੀ, ਅਸੀਂ ਬਈ ਬੱਕਰੀਆਂ ਲਿਆਂਦੀਆਂ 5-5 ਹਜ਼ਾਰ ਦੀਆਂ ਦੋ, ਮੀਡੀਅਮ ਜਿਵੇਂ ਸਹੀ ਬਸ ਨਾ ਉਹ ਵੀ ਵਿਚਾਲੇ ਜੇ ਸੀਗੀਆਂ ਹਨਾ। ਤੇ ਅਸੀਂ ਜੇ ਲਿਆਂਦੀਆਂ ਬਈ, ਸਾਨੂੰ ਬਾਈ ਆ ਕੇ ਕਹਿੰਦਾ ਬਈ ਤੁਸੀਂ ਇੰਨੀਆਂ ਕੁ ਨਹੀਂ ਲਿਆਉਣੀ ਸੀ, ਬਰੀਡ ਤੇ ਕੰਮ ਕਰਨਾ ਸੀ। ਮੈਂ ਉਹਨੂੰ ਇੱਕ ਗੱਲ ਕਹੀ, ਮੈਂ ਵੀਰੇ ਗੱਲ ਸੁਣ ਮੇਰੀ ਨਾ, ਅਸੀਂ ਲੱਖ ਰੁਪਏ ਦੀਆਂ ਦੋ ਬੱਕਰੀਆਂ ਲਿਆਉਂਦੇ 50-50 ਹਜ਼ਾਰ ਦੀਆਂ। ਕਹਿੰਦੇ ਵੀ ਵਧੀਆ ਬੱਕਰੀਆਂ ਲਿਆਉਣੀਆਂ ਸੀ, ਤੁਸੀਂ ਪਿਓਰ ਬੀਟਲ ਲਿਆਉਣੀ ਸੀ, ਅਸੀਂ ਨਾ ਪਿਓਰ ਨਹੀਂ ਲਿਆਂਦੀਆਂ ਸੀਗੀਆਂ, ਕਿਉਂ ਸਾਨੂੰ ਸਾਂਭਣ ਦਾ ਹੀ ਨਹੀਂ ਪਤਾ ਸੀਗਾ। ਜੇ ਸਾਨੂੰ ਸਾਂਭਣ ਦਾ ਪਤਾ ਨਾ ਹੋਣਾ ਤੇ ਅਸੀਂ ਲੱਖ ਰੁਪਏ ਦੀਆਂ ਦੋ ਲਿਆ ਕੇ ਰੱਖ ਲੈਂਦੇ ਬਈ, ਉਹਨੂੰ ਕੋਈ ਦਾਣਾ ਵੱਧ ਘੱਟ ਖਾ ਜਾਂਦੇ ਆ, ਮਗਰੋਂ ਅਸੀਂ ਕਣਕ ਪਾ ਕੇ ਉਹਨਾਂ ਨੂੰ ਪਾਣੀ ਪਿਆਉਂਦੇ, ਉਹਨਾਂ ਨੂੰ ਫਰੇਮਾ ਹੋ ਕੇ ਊਂ ਮਰ ਜਾਂਦੀਆਂ ਉਹ। ਸਾਨੂੰ ਤਾਂ ਪੈ ਗਿਆ ਸੀ ਲੱਖ ਰੁਪਏ ਦਾ ਘਾਟਾ। ਠੀਕ ਆ, ਵੀ ਜਿਹੜਾ ਪਹਿਲਾਂ ਬੰਦਾ ਕੋਈ ਵੀ ਕਾਰੋਬਾਰ ਕਰਦਾ ਗਾ, ਉਹਦੇ ਲਈ ਇਹ ਚੀਜ਼ ਆ ਵੀ ਪਹਿਲਾਂ ਤੁਸੀਂ ਨਾ ਘੱਟ ਪੈਸਿਆਂ ਵਾਲੀ ਚੀਜ਼ ਰੱਖ ਕੇ ਉਹਦੇ ਤੇ ਨਫਾ ਲੈਣਾ ਸਿੱਖੋ। ਮੇਰੀ ਸਲਾਹ ਕਮਲ ਇਹ ਹੈ ਵੀ ਜਿਹਨੇ ਕਿਸੇ ਵੀ ਵੀਰ ਨੇ, ਕਿਸੇ ਭੈਣ ਨੇ ਨਵਾਂ ਕੰਮ ਕਰਨਾ ਨਾ, ਉਹ ਲੱਖ ਕੁ ਰੁਪਏ ਦੀ ਮੱਝ ਤੋਂ ਸਟਾਰਟ ਕਰੋ ਹਨਾ। ਜੇ ਹੁਣ ਵਿੱਚ ਕਹਿ ਦਿੰਦੇ ਨੇ ਬਾਈ ਤੁਸੀਂ ਬਰੀਡ ਤੇ ਕੰਮ ਕਰੋ, ਬਰੀਡ ਤੇ ਹੁਣ ਜੇ ਕਮਲ ਵਾਲਾ 25 ਲੀਟਰ ਵਾਲੀ, ਚਲੋ ਜਿਹੜੀਆਂ ਮੇਲਿਆਂ 'ਚ ਮੱਝਾਂ ਪਾਉਂਦਾ ਅਗਲਾ, ਉਹ ਘੱਟੋ ਘੱਟ 2.5 ਲੱਖ 5 ਲੱਖ ਤੋਂ ਮੱਝਾਂ ਘੱਟ ਨਹੀਂ ਆਉਂਦੀਆਂ। ਵੀਰੇ ਜਿਹਨੇ ਨਵਾਂ ਕਾਰੋਬਾਰ ਕਰਨਾ, ਪਹਿਲੀ ਗੱਲ ਤਾਂ ਉਹ ਵਿਚਾਰਾ ਇੰਨੇ ਪੈਸੇ ਨਹੀਂ ਲਾ ਸਕਦਾ ਹਨਾ। ਫਿਰ ਬਾਕੀ ਉਹਨੂੰ ਬੈਨੀਫਿਟ ਨਾ ਹੋਇਆ ਉਹ ਚੀਜ਼ ਤੋਂ, ਬੰਦਿਆਂ ਤੋਂ ਵੀ ਮੂੰਹ ਮੁੜ ਜੂਗਾ ਵੀ ਬਈ ਇੰਨੇ ਪੈਸੇ ਵੀ ਲਾਏ ਸੀ, ਬੈਨੀਫਿਟ ਤਾਂ ਮੈਨੂੰ ਹੋਇਆ ਸੀ, ਹੋਇਆ ਨਹੀਂ ਹੈਗਾ। ਜੇ ਉਹ ਲੱਖ ਰੁਪਏ ਦੀ ਮੱਝ ਲੈ ਕੇ ਆਉਂਦਾ, ਠੀਕ ਹੈ, 50,000 ਦਾ ਦੁੱਧ ਪਾ ਦੂਗਾ ਇੱਕ ਸੀਜ਼ਨ 'ਚ, ਚਲੋ 50,000 ਦਾ ਇੱਧਰ ਉੱਧਰ ਲਾ ਲਓ, ਬੰਦਾ ਘਰੇ ਵੀ ਦੁੱਧ ਪੀਊਗਾ ਹਨਾ, ਦੁੱਧ ਤੋਂ ਕਰੀਮ ਵੀ ਲਾਊਗਾ, ਘਿਓ ਵੀ ਖਾਊਗਾ, ਠੀਕ ਹੈ। ਜੇ ਉਹਨੂੰ ਐਂ ਲੱਗੂਗਾ ਵੀ ਇਹ 'ਚ ਹੋਇਆ ਨਹੀਂ ਮੈਨੂੰ ਪ੍ਰੋਫਿਟ, ਉਹ 50,000 ਦੀ ਤਾਂ ਜਿੱਥੋਂ ਜਦੋਂ ਮਰਜ਼ੀ ਵੇਚ ਦੇ, ਉਹਨੂੰ ਘਾਟਾ ਵੀ ਨਹੀਂ ਪੈਂਦਾ, ਠੀਕ ਹੈ।
ਵੀ ਉਹਦਾ ਦੁੱਖ ਵੀ ਨਹੀਂ ਕੋਈ।
ਉਹਦਾ ਦੁੱਖ ਕੋਈ ਨਹੀਂ ਹੈਗਾ।
ਵੀ ਜੇ ਮਹਿੰਗੀ
ਕੰਮ ਨਹੀਂ ਮਾੜਾ ਹੈਗਾ, ਪਰ ਸਹੀ ਤਰੀਕੇ ਨਾਲ ਕਰੋ, ਕਿਸੇ ਦੇ ਮਗਰ ਲੱਗ ਕੇ ਨਾ ਕਰੋ। ਹੁਣ ਮੈਂ ਕਹਿ ਦੂੰ ਬਾਈ ਮੇਰੇ ਕੋਲ ਤਾਂ 14 ਪਲੱਸ ਨੇ, 16 ਪਲੱਸ ਨੇ, ਏਦੂੰ ਮਾੜੀ ਮੈਂਸ ਰੱਖੋ ਨਾ ਤੁਸੀਂ। ਹੁਣ ਮੈਂ ਤਾਂ ਇਹ ਗੱਲ ਕਹਿਣੀ ਆ, ਤੁਸੀਂ ਕੱਟੀ ਤੋਂ ਹੀ ਕੰਮ ਸਟਾਰਟ ਕਰ ਲਓ। ਲੱਖ ਰੁਪਏ ਦੀ ਚਾਰ ਕੱਟੀਆਂ ਲੈ ਲਓ, ਠੀਕ ਹੈ। ਜੇ ਚਾਰ ਕੱਟੀਆਂ ਤੁਸੀਂ ਲੈ ਲਈਆਂ, 1.5 ਸਾਲ 'ਚ ਤੁਹਾਡੀਆਂ ਕੱਟੀਆਂ ਤਿਆਰ ਹੋ ਜਾਣਗੀਆਂ, 1.5-1.5 ਲੱਖ ਦੀ ਵਧੀਆ ਮੱਝ ਬਣ ਜੂ ਤਿਆਰ। ਤੁਹਾਡੀ ਮਿਹਨਤ ਤਾਂ 2 ਲੱਖ ਦੀ ਵੀ ਬਣ ਸਕਦੀ ਹੈ, ਠੀਕ ਹੈ। ਫਿਰ ਉਹ 'ਚੋਂ ਤੁਹਾਨੂੰ ਘਾਟਾ ਗਿਆ, ਤੁਸੀਂ ਲੱਖ ਦੀਆਂ ਲੈਤੀਆਂ, ਤੁਹਾਡੀ 6 ਲੱਖ ਦੀਆਂ ਤਿਆਰ ਹੋ ਜਾਣਗੀਆਂ। ਵੀ ਆਪਾਂ ਤਾਂ ਇਹ ਰਾਏ ਦਿੰਦੇ ਆ, ਸਲਾਹ ਵੀਰੇ, ਸਲਾਹ ਚੰਗੀ ਦਿਓ ਅਗਲੇ ਨੂੰ, ਹਨਾ।
ਹਾਂ, ਵੀ ਜਿਵੇਂ ਵਿੱਚ ਕਹਿ ਜਾਂਦਾ ਪਹਿਲਾਂ ਜਗ੍ਹਾ ਲੈ ਲਓ, ਵੀ ਜਗ੍ਹਾ ਲੈਣ ਦਾ ਤਾਂ ਪਹਿਲਾਂ ਕੋਈ
ਨਹੀਂ, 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 ਇੱਕ ਗੱਲ ਸੁਣ ਮੇਰੀ, ਹਰੇਕ ਦੇ ਘਰੇ ਦੋ, ਤਿੰਨ, ਚਾਰ ਮੱਝਾਂ ਦੀ ਜਗ੍ਹਾ ਹੁੰਦੀ ਹੈ। ਚਾਰ ਪਸ਼ੂ ਆਪਾਂ ਆਰਾਮ ਨਾਲ ਬੰਨ੍ਹ ਸਕਦੇ ਹਾਂ, ਕਿਉਂਕਿ ਚੱਲ ਜੇ ਅਗਲੇ ਨੇ ਰੱਖੀਆਂ ਨਹੀਂ ਹੁੰਦੀਆਂ ਜਗ੍ਹਾ ਤਾਂ ਆਪਾਂ ਰੱਖਦੇ ਹਾਂ ਵੀ ਕੱਲ੍ਹ ਨੂੰ ਆਪਾਂ ਨੂੰ ਪਸ਼ੂ ਲੈਣਾ ਵੀ ਪੈ ਸਕਦਾ ਗਾ। ਜੇ ਹੁਣ ਆਪਾਂ ਕਹਿ ਦਈਏ ਬਈ ਮਾੜਾ, ਮੈਂ ਹੀ ਕਹਿ ਦਾਂ ਚੱਲ ਵੀਡੀਓ 'ਚ ਵੀ ਨਹੀਂ ਬਈ ਪਸ਼ੂ ਜੇ ਰੱਖਣੇ ਨੇ ਤਾਂ ਸ਼ੈੱਡ ਪਾਓ, ਸ਼ੈੱਡ ਜ਼ਰੂਰੀ ਆ। ਬਈ ਅਗਲਾ ਕਿੱਥੋਂ ਸ਼ੈੱਡ ਪਾ ਦੂ, 3-4 ਲੱਖ ਸ਼ੈੱਡ ਤੇ ਲਾਊ, ਮਾੜੇ ਤੋਂ ਮਾੜਾ ਸ਼ੈੱਡ ਖਾ ਜਾਂਦਾ 4 ਲੱਖ ਰੁਪਈਆ, ਠੀਕ ਆ। ਫਿਰ ਅਗਲਾ ਜਗ੍ਹਾ ਲਊਗਾ, ਜੇ 4 ਵਿਸਵੇ ਲਊ, 1.5 ਲੱਖ ਦੀ ਹੋ ਗਈ ਤਾਂ ਜਗ੍ਹਾ ਕਿੰਨੇ ਦੀ ਬਣ ਗਈ, ਠੀਕ ਹੈ। ਜੇ ਚਾਰ ਲਊਗਾ ਲੱਖ ਦੇ ਹਿਸਾਬ ਨਾਲ, 4 ਲੱਖ ਦੀ ਜਗ੍ਹਾ, 10 ਲੱਖ ਵਾਲਾ ਕਿੱਥੋਂ ਲੈ ਕੇ ਆਊਗਾ?
ਠੀਕ ਆ, ਵੀ ਜਿੰਨੀ ਕੁ ਜਗ੍ਹਾ ਹੈਗੀ ਤੁਸੀਂ ਓਨੇ ਦੇ ਵਿੱਚ ਆਪਦੇ ਪਸ਼ੂ ਰੱਖ ਕੇ ਸਟਾਰਟ ਕਰੋ ਕੰਮ। ਜਦੋਂ ਤੁਹਾਨੂੰ ਬੈਨੀਫਿਟ ਹੋਣ ਲੱਗ ਗਿਆ, ਸਭ ਕੁਝ ਆਪ ਹੀ ਹੋ ਜਾਊਗਾ, ਸ਼ੈੱਡ ਵੀ ਪੈ ਜਾਣਗੇ ਹੌਲੀ ਹੌਲੀ, ਬੰਦੇ ਦਾ ਕਾਰੋਬਾਰ ਵੀ, ਯਕੀਨ ਵੀ ਬਣ ਜਾਂਦਾ, ਆਪਣਾ ਲੈਣ ਦੇਣ ਵੀ ਬਣ ਜਾਂਦਾ ਗਾ। Dairy ਵਾਲਾ ਵੀ ਦੋ ਪੈਸੇ ਆਪਾਂ ਨੂੰ ਦੇਣ ਲੱਗ ਜਾਂਦਾ, ਕਿਉਂਕਿ ਉਹਨੂੰ ਹੁੰਦਾ ਵੀ ਇੰਨਾ ਕੁ ਦੁੱਧ ਪਾਉਂਦੇ ਨੇ, ਇੰਨੀ ਕੁ ਦੱਸੀ ਜੇ ਮੇਰਾ ਮੋੜ ਦੇਣਗੇ। ਠੀਕ ਆ, ਉਹ ਤੋਂ ਵੀ ਆਪਾਂ ਫੜ ਸਕਦੇ ਹਾਂ। ਬਾਕੀ ਆਪਾਂ ਮਹੀਨੇ ਡੇਢ ਮਹੀਨੇ ਦਾ ਅਗਲੇ ਨਾਲ ਵੀ ਜਿੱਥੇ ਯਕੀਨ ਬਣਿਆ ਵਾਲਾ ਉਧਾਰ ਵੀ ਕਰ ਲੈਂਦਾ, ਕਿਉਂਕਿ ਜਿਹੜੀ ਦੁਕਾਨਦਾਰੀ ਹੁੰਦੀ ਆ, ਉਧਾਰ ਬਿਨਾਂ ਚੱਲਦੀ ਨਹੀਂ। ਕੋਈ ਵੀ ਆ ਚਾਹੇ ਕਰ ਲੈਂਦਾ ਬੰਦਾ ਪਿੰਡਾਂ 'ਚ, ਐ ਹੁਣ ਕਿਸੇ ਦਾ ਉਹ ਤਾਂ ਨਹੀਂ ਹੁੰਦਾ ਨਾ, ਉਹ ਚੀਜ਼ ਹੋ ਜਾਂਦੀ ਹੈ।
ਇਹ ਜਿਵੇਂ ਮੈਂ ਇੱਕ ਗੱਲ
ਇਹ ਜਿਹੜੇ ਵਿੱਚ ਲੋਕਾਂ ਨੇ ਯਕੀਨ ਚੱਕਤਾ ਪੈਸਾ ਲੈ ਕੇ, ਮੁੜ ਕੇ ਮੰਨ ਲਓ ਉਹਨਾਂ ਨੇ ਦੇਣਾ ਹੁੰਦਾ ਨਹੀਂ, ਉਹ ਲੋਕਾਂ ਨੇ ਚੰਗਿਆਂ ਬੰਦਿਆਂ ਦੇ ਵੀ ਪੜਤ ਮਾਰਤੀ।
ਸਹੀ ਗੱਲ ਆ।
ਠੀਕ ਆ, ਉਹ ਫਿਰ ਅਗਲਾ ਯਕੀਨ ਅਗਲੇ ਦੇ ਵੀ ਸਾਰੇ ਨਹੀਂ, ਜਦੋਂ ਅਗਲਾ ਗੇਟਾਂ 'ਚੋਂ ਆ ਮੁੜਦੇ ਨੇਗੇ। ਠੀਕ ਆ, ਪੈਸੇ ਆਪਾਂ ਲੈ ਲਏ, ਮੰਨ ਕੇ ਚੱਲ ਆਪਾਂ ਹੀ ਲੋਨ ਚੱਕ ਲਿਆ, ਮੁੜ ਕੇ ਆਪਾਂ ਜਿੰਦਾ ਲਾ ਕੇ ਆਪਾਂ ਨਿਕਲ ਗਏ ਘਰੋਂ। ਠੀਕ ਆ, ਫਿਰ ਉਹ ਬਈ ਪੈਸਾ ਤਾਂ ਅਗਲੇ ਨੇ ਪੈਸਾ ਦਿੱਤਾ, ਅਗਲੇ ਨੇ ਤਾਂ ਕਿਸ਼ਤਾਂ ਲੈਣੀਆਂ ਨੇ।
ਲੈਣੀਆਂ ਨੇ।
ਉਹ ਰਿਕਾਰਡ ਆਪਣਾ ਖਰਾਬ ਹੁੰਦਾ ਨਾਲ ਤਾਂ ਇਹ ਚੀਜ਼ 'ਚ। ਤੇ ਫਿਰ ਆਪਾਂ ਅਗਲੇ ਨੂੰ ਮੂਹਰੋਂ ਜਦੋਂ ਤਾਂ ਕਹਿੰਦੇ ਚੀਜ਼ ਲੈਣੀ ਹੁੰਦੀ ਆ, ਉਹ ਤਾਂ ਆਪਾਂ ਜੀ ਜੀ ਕਰਦੇ ਆ, ਜਦੋਂ ਕਹਿੰਦੇ ਚੀਜ਼ ਦੇਣੀ ਪੈਂਦੀ ਆ, ਉਦੋਂ ਕਹਿੰਦੇ ਨੇ ਪਿੰਡੋਂ ਤਾਂ ਨਹੀਂ ਨਿਕਲਦੇ ਅਸੀਂ।
ਸਹੀ ਗੱਲ।
ਠੀਕ ਆ, ਵੀ ਆਪਾਂ ਤਾਂ ਇਹ ਚੀਜ਼ ਕਹਿਣਾ ਬਈ ਚਾਦਰ ਦੇਖ ਕੇ ਪੈਰ ਪਸਾਰੋ। ਠੀਕ ਹੈ, ਜਿੰਨੀ ਕੁ ਆਪਣੀ ਹੈਸੀਅਤ ਹੈਗੀ, ਆਪਦੀ ਔਕਾਤ ਦੇ ਮੁਤਾਬਕ ਆਪਾਂ ਕੰਮ ਕਰੋ। ਠੀਕ ਹੈ ਜੀ, ਮੈਨੂੰ ਪਤਾ ਮੇਰੀ ਔਕਾਤ ਕਿੰਨੀ ਆ, ਵੀ ਇੰਨਾ ਕੁ ਮੈਂ ਕਰ ਸਕਦੀ ਹਾਂ। ਠੀਕ ਹੈ, ਚਲੋ ਮੰਨ ਲਓ ਮੈਂ ਮੱਝਾਂ ਤੇ ਲੋਨ ਲੈ ਲਿਆ, ਜੇ ਮੈਂ ਲੋਨ ਲੈ ਲਿਆ 40 ਲੱਖ ਰੁਪਏ ਦਾ, ਇੰਨੀ ਮੇਰੀ ਹੈਸੀਅਤ ਹੈ ਨਹੀਂ, ਮੇਰੀ ਔਕਾਤ ਹੈ ਨਹੀਂ, ਉਹ ਮੈਂ ਚਲਾ ਲਏ ਘਰ ਤੇ, ਉਹ ਮੈਂ ਪਸ਼ੂਆਂ ਤੇ ਲਾਏ ਨਹੀਂ ਹੈਗੇ। ਮੰਨ ਕੇ ਚੱਲ ਮੈਂ ਤਾਂ ਉੱਥੇ ਕੋਠੀ ਜਗ੍ਹਾ ਖੜੀ ਕਰਤੀ ਲੋਕਾਂ ਨੂੰ ਦਿਖਾਉਣ ਵਾਸਤੇ ਵੀ ਮੈਂ ਤਾਂ ਜਗ੍ਹਾ ਪਾ ਲਈ। ਠੀਕ ਹੈ, ਆਪਾਂ ਕਦੇ ਵੀ ਕਮਲ ਐਸਾ ਕੰਮ ਕੀਤਾ ਹੀ ਨਹੀਂ ਹੈਗਾ ਜ਼ਿੰਦਗੀ 'ਚ ਵੀ ਜਿਹੜਾ ਆਪਣੇ ਬਾਰ 'ਚ ਕੋਈ ਖੜ ਕੇ ਇਹ ਗੱਲ ਕਹੇ ਬਈ ਸਾਡੇ ਪੈਸੇ ਦੇ।
ਪੈਸੇ ਦੇ।
ਠੀਕ ਆ, ਉਹ ਫਿਰ ਮੇਰੀ ਕੋਠੀ ਪਾਈ ਵੀ ਕੀ ਕਰੂਗੀ ਜਦੋਂ ਪੈਸੇ ਲੋਕਾਂ ਦੇ, ਓਨੇ ਤਾਂ ਮੇਰੇ ਸਿਰ ਤੇ ਵਾਲ ਨਹੀਂ ਹੋਣੇ ਜਿੰਨਾ ਮੈਂ ਕਰਜ਼ਾ ਦੇਣਾ।
ਕਰਜ਼ਾ ਦੇਣਾ, ਕਿਉਂਕਿ ਕੱਲ ਨੂੰ ਫਿਰ ਉਹ ਮੋੜਨਾ ਵੀ
ਆਪਾਂ ਜਗ੍ਹਾ ਪਾਉਣੀ ਆ, ਜਗ੍ਹਾ ਪਾਉਣੀ ਆ ਆਪਾਂ ਖੇਤ ਦੇ ਵਿੱਚ, ਮੈਸਾਂ ਦਾ ਵੀ ਸ਼ੈੱਡ ਬਣਾਉਣਾ ਗਾ, ਜਗ੍ਹਾ ਵੀ ਰਹਿਣ ਵਾਸਤੇ ਪਾਉਣੀ ਆ, ਤੇ ਬਣਾਵਾਂਗੇ ਵੀ ਬਿਉਂਤ ਤੇ। ਆਪਾਂ ਜਿੰਨੇ ਕੁ ਦੀ ਜਗ੍ਹਾ ਆਪਣੀ ਸੇਲ ਹੋ ਗਈ, ਆਪਾਂ ਓਨਾ ਕੁ ਪੈਸੇ ਲਾਉਣਾ ਗਾ। ਨਾ ਕਿ ਆਪਾਂ ਲੋਨ ਚੱਕ ਕੇ ਘਰ ਤੇ ਪੈਸਾ ਲਾਉਣਾ ਗਾ। ਘੱਟ ਜਗ੍ਹਾ ਤਿਆਰ ਕਰ ਲਾਂਗੇ, ਘੱਟ ਪਾ ਲਾਂਗੇ, ਬਾਅਦ ਚ ਵੀ ਕਰੀ ਜਾਵਾਂਗੇ ਤਿਆਰ, ਤਾਂ ਕਹਿਣਾ ਖੜੀ ਕਰ ਲਾਂਗੇ ਜਗ੍ਹਾ, ਬਾਅਦ ਚ ਤਿਆਰ ਕਰੀ ਜਾਵਾਂਗੇ। ਪਰ ਇਹ ਨਹੀਂ ਹੈਗਾ ਵੀ ਕੱਲ ਨੂੰ ਅਗਲਾ ਜਿਹਦਾ ਕਰਜ਼ਾ ਦੇਣਾ ਆਪਣੇ ਪੈਰ ਵੱਢ ਵੱਢ ਖਾ ਲੇ, ਆਪਾਂ ਨੂੰ ਨੀਂਦ ਆਉਣੋਂ ਹਟ ਜੇ ਵੀ ਆਪਾਂ ਕਿਸੇ ਦਾ ਕਰਜ਼ਾ ਦੇਣਾ।
ਉਹ ਭੈਣੇ, ਜਿਵੇਂ ਪਹਿਲਾਂ ਤਾਂ ਸੀ ਹਨਾ, ਜਿਵੇਂ ਮੱਝਾਂ ਦੇ ਚਲੋ ਉਦੋਂ ਦੁੱਧ ਦਾ ਵੀ ਰੇਟ ਕੁਛ ਨਹੀਂ ਸੀ ਹੁੰਦਾ, ਵੀ ਅੱਜ ਦੇ ਟਾਈਮ 'ਚ ਹਾਂ।
ਪਤਾ ਲੱਗ ਗਿਆ ਕਮਲ ਸਭ ਨੂੰ। ਠੀਕ ਆ, ਜਿਹੜੀ ਮੇਰੀ ਸੋਚ ਆ ਕਮਲ, ਮੈਂ ਇਸ ਸੋਚ ਤੇ ਚੱਲਣਾ ਕਿ ਵੀ ਆਪਣਾ ਨਾਂ ਬਣੇ ਕਮਲ ਇਹ ਚੀਜ਼ ਤੇ, ਹਨਾ, ਕਿਉਂਕਿ ਕੋਈ ਨਾ ਟਾਈਮ ਲੱਗ ਸਕਦਾ ਹੈਗਾ ਵੀ ਟਾਈਮ ਲੱਗੂ ਥੋੜਾ, ਹਨਾ, ਪਰ ਆਪਣਾ ਨਾਮ ਪ੍ਰਮਾਤਮਾ ਕਰੇ। ਵਾਹਿਗੁਰੂ ਅੱਗੇ ਆਪਾਂ ਤੇ ਇਹੀ ਅਰਦਾਸ ਕਰਦੇ ਹਾਂ, ਵਾਹਿਗੁਰੂ ਚੰਗੇ ਕੰਮ 'ਚ ਸਾਨੂੰ ਅੱਗੇ ਲੈ ਕੇ ਆਈਂ, ਹਨਾ, ਤੇ ਆਪਾਂ ਚੰਗਾ ਹੀ ਕਰਨਾ ਗਾ। ਜਿਵੇਂ ਹੁਣ ਘਿਓ ਦਾ ਕੀਤਾ ਹੈ, ਵਿੱਚ ਹੁਣ ਕਹੀ ਜਾਂਦੇ ਨੇ ਬਾਈ 700 ਨੂੰ, 800 ਨੂੰ, ਅਸੀਂ 900 ਨੂੰ ਦੇ ਦਾਂਗੇ। ਬਾਈ ਗੱਲਾਂ ਕਰਨੀਆਂ ਸੌਖੀਆਂ ਨੇ, ਪਰ ਜਦੋਂ ਮਿਹਨਤ ਕਰਨੀ ਪੈਂਦੀ ਹੈ ਨਾ, ਉਦੋਂ ਪਤਾ ਲੱਗਦਾ।
ਉਦੋਂ ਪਤਾ ਲੱਗਦਾ।
ਅੱਜ ਮੇਰਾ ਸਾਰਾ ਦਿਨ ਨਿਕਲ ਗਿਆ, ਕਿਉਂਕਿ ਇੰਨਾ ਦੁੱਧ ਸੀਗਾ, ਮੰਨ ਕੇ ਚੱਲੋ 30 ਕਿਲੋ ਦੁੱਧ ਮੈਂ ਗਰਮ ਧਰਤਾ, ਫਿਰ ਉਹ 'ਚੋਂ ਹੋਰ ਵੀ 30 ਕਿਲੋ ਦੂਜਾ ਵੀ ਪਾਇਆ। ਹੁਣ ਇੰਨਾ ਤਾਂ ਛੇਤੀ ਰਿੜਕਿਆ ਨਹੀਂ ਜਾਂਦਾ ਹੈਗਾ। ਫਿਰ ਉਹ 'ਚੋਂ ਹੁਣ ਜਿਵੇਂ ਕਿ ਗਰਮੀ ਹੈਗੀ, ਉਹ 'ਚੋਂ ਬਰਫ਼ ਪਾਉਣੀ ਪੈਂਦੀ ਹੈ ਬਿੰਦੀ ਬਿੰਦੀ, ਕਿਉਂ ਗਰਮ ਹੋ ਜਾਂਦਾ ਦੁੱਧ। ਫਿਰ ਬਰਫ਼ ਪਾ ਕੇ ਉਹਨੂੰ ਫਿਰ ਮੱਖਣੀ ਆਉਂਦੀ ਨਹੀਂ, ਉਹ ਪਿਘਲ ਜਾਂਦਾ ਗਾ। ਠੀਕ ਆ, ਪਾਣੀ ਜਿਹਾ ਬਣਿਆ ਰਹਿੰਦਾ ਗਾ, ਮੱਖਣੀ ਆਉਂਦੀ ਨਹੀਂ ਹੈਗੀ।
ਸਹੀ ਗੱਲ।
ਫਿਰ ਉਹ ਜਦੋਂ ਦੁਪਹਿਰ ਤੱਕ ਮੇਰਾ ਉਹ ਕੰਮ ਨਿਬੜਿਆ, ਜਦੋਂ ਮਧਾਣੀ ਲਾ ਕੇ ਸਾਰਾ ਰਿੜਕੀ ਗਈ, ਰਿੜਕੀ ਗਈ, ਫਿਰ ਉਦੋਂ ਬਾਅਦ ਉਹਨੂੰ ਧਰਿਆ ਫਿਰ ਮੈਂ ਹਾਰੇ ਦੇ ਵਿੱਚ ਮੱਠੀ ਮੱਠੀ ਅੱਗ ਤੇ, ਫਿਰ ਉਹ ਮੈਂ ਨਤਾਰਿਆ ਗਾ। ਠੀਕ ਹੈ, ਸਾਰਾ ਦਿਨ ਮੇਰਾ ਹੀ ਨਿਕਲ ਗਿਆ, 2 ਮਿੰਟ ਆਰਾਮ ਵੀ ਨਹੀਂ ਕੀਤਾ। ਬਾਈ, ਗੱਲਾਂ ਕਰਨੀਆਂ ਸੌਖੀਆਂ ਨੇ, ਪਰ ਮਿਹਨਤ ਕਰਨੀ ਬਹੁਤ ਔਖੀ ਹੈ।
ਬਹੁਤ ਔਖੀ ਹੈ।
ਪਰ ਵੀ ਵੀਰ ਬਣ ਕੇ ਵਿਦਵਾਨ ਨਾ ਬਣਿਆ ਕਰੋ, ਗੱਲਾਂ ਨਾ ਕਰਿਆ ਕਰੋ ਇਹ ਚੀਜ਼ਾਂ। ਜਦੋਂ ਚੱਲ ਮੈਂ ਕਹਿੰਦੀ ਆ ਵੀ ਤੁਸੀਂ 600 ਰੁਪਏ ਨੂੰ ਮੈਨੂੰ ਪਿਓਰ ਘਿਓ ਤਿਆਰ ਕਰਕੇ ਦਿਓ, 600 ਨੂੰ ਛੱਡੋ, 800 ਨੂੰ, 900 ਨੂੰ ਮੈਨੂੰ ਪਿਓਰ ਘਿਓ, ਜਮਾ ਇੱਕ ਨੰਬਰ ਘਿਓ।
ਵੀ ਆਪਾਂ ਟੈਸਟ ਕਰਾਵਾਂਗੇ।
ਇੱਕ ਪਾਸੇ ਮੈਂ ਆਪਦਾ ਘਿਓ ਧਰੂੰ ਜਿਹੜਾ ਮੈਂ ਰਿੜਕਿਆ ਹੋਊ, ਇੱਕ ਪਾਸੇ ਤੁਸੀਂ ਆਪਦਾ ਧਰਿਓ।
ਆਪਦਾ ਧਰ ਲਿਓ।
ਜਿਹੜੇ ਵੀ ਵਿਚਾਰੇ ਬਣਾਉਂਦੇ ਨੇ, ਉਹ ਦੁਖੀ ਨੇ, ਉਹ ਰੇਟ ਨਹੀਂ ਦਿੰਦੇ ਲੋਕ ਪੂਰਾ।
ਰੇਟ ਨਹੀਂ ਦਿੰਦੇ।
ਹੁਣ ਉਹ ਕਿੰਨੀ ਮਿਹਨਤ ਕਰਦੇ ਨੇ, ਮੈਨੂੰ ਪਤਾ ਮੈਂ ਮਿਹਨਤ ਕਰਦੀ ਹਾਂ ਵੀ ਕਿੰਨੀ ਮਿਹਨਤ ਕਰਨੀ ਪੈਂਦੀ ਹੈ। ਜਿਹੜੀਆਂ ਭੈਣਾਂ ਵਿਚਾਰੀਆਂ, ਕਮੈਂਟ ਬਹੁਤ ਆਏ ਨੇ ਭੈਣੇ, ਕਹਿੰਦੇ ਰੇਟ ਨਹੀਂ ਦਿੰਦੇ ਹੈਗੇ, ਕੀ ਕਰੀਏ?
ਤੇ
ਹੁਣ ਬਾਕੀ ਜਿਹੜੀ ਸਬਜ਼ੀ ਵਾਲੀ ਵੀਡੀਓ ਪਾਈ ਸੀ, ਉਹ 'ਚ ਇਹ ਕਹਿੰਦੇ ਵੀ ਇਹ ਭਈਆਂ ਤੋਂ ਸਬਜ਼ੀ ਲੈਣਾ ਆਪਣੇ ਥੋੜੇ ਜਿਹੇ ਪਸੰਦ ਕਰਦੇ ਨੇ ਜ਼ਿਆਦੇ, ਵੀ ਇਹ ਜ਼ਿਮੀਦਾਰ ਨੂੰ ਨਾ ਨਹੀਂ ਇਹ ਚੀਜ਼ਾਂ ਉਹ ਕਰਦੇ ਹੈਗੇ, ਵੀ ਉਹ ਤੋਂ ਸਬਜ਼ੀ ਕਹਿੰਦੇ ਨੇ ਨਹੀਂ। ਉੱਥੇ ਜਿੰਨੀ ਜਿਹੜੀਆਂ ਪੱਕੀਆਂ ਦੁਕਾਨਾਂ ਨੇ, ਉਹ ਇੱਕ ਨਾਲ ਦਾ ਇੱਕ ਆ ਉਹਨਾਂ ਦਾ ਯੂਨੀਅਨ, 1 ਰੁਪਿਆ ਘੱਟ ਵੀ ਨਹੀਂ ਦਿੰਦੇ ਉਹ। ਉੱਥੋਂ ਆਪਾਂ ਖੁਸ਼ ਹੋ ਕੇ ਲੈ ਕੇ ਆਉਂਦੇ ਹਾਂ। ਪਿੰਡਾਂ 'ਚ ਇਹ ਹੁੰਦਾ, ਚੱਲ ਮੰਨ ਲਓ ਆਪਣੇ ਕੋਈ ਅੱਧਾ ਕਿਲੋ ਕੱਦੂ ਲੈਣ ਆ ਗਿਆ, ਆਪਾਂ ਕਿਲੋ ਹੀ ਪਾ ਦੇਣਾ ਵੀ ਚੱਲ ਕੋਈ ਨਾ, ਕੱਲ ਨੂੰ ਬੇਹੀ ਹੋਣਗੇ, ਦੇ ਦੇ, ਕੁਛ ਨਹੀਂ ਹੁੰਦਾ, ਫੇਰ ਕੀ ਫਰਕ ਪੈਂਦਾ ਹਨਾ?
ਸਹੀ ਗੱਲ ਆ।
ਵੀ ਇਹ ਚੀਜ਼ ਨਹੀਂ, ਉਹ ਲੋਕ ਇਹ ਚੀਜ਼ਾਂ ਮਗਰ ਨਹੀਂ ਜਾ ਰਹੇ, ਇਹਨਾਂ ਨੂੰ ਬਣਾਵਟੀ ਚੀਜ਼ਾਂ ਹੀ ਚਾਹੀਦੀਆਂ ਨੇ।
ਬਾਕੀ ਜਿਹਨੂੰ ਮਿਹਨਤ ਦਾ ਮੁੱਲ ਪਤਾ, ਉਹ ਮੁੱਲ ਦਿੰਦੇ।
ਉਹ ਜਮਾ ਸਹੀ ਦੱਸੀ ਜਾਂਦੇ ਨੇ ਰੇਟ, ਬਾਈ ਇੰਨਾ ਹੋਣਾ ਚਾਹੀਦਾ, ਘਿਓ ਦਾ ਇੰਨਾ ਹੋਣਾ ਚਾਹੀਦਾ, ਉੱਥੇ ਦਿਲ ਖੁਸ਼ ਵੀ ਹੁੰਦਾ। ਉਹ ਵਾਲੇ ਕਹਿੰਦੇ ਵੀ ਸਾਨੂੰ ਪਿਓਰ ਚੀਜ਼ ਚਾਹੀਦੀ, ਸਾਨੂੰ ਰੇਟ ਦਾ ਨਹੀਂ ਕੋਈ ਮਤਲਬ।
ਰੇਟ ਦਾ ਨਹੀਂ ਕੋਈ ਚੱਕਰ।
ਠੀਕ ਹੈ।
ਤੇ ਭੈਣੇ ਵੀ ਜਿਵੇਂ ਆਪਾਂ ਹੁਣ ਲੱਸੀ ਬਣਾਉਣੇ ਆ ਹਨਾ, ਘਿਓ ਵੀ ਬਣਦਾ, ਚਲੋ ਜਿੰਨਾ ਕੁ ਆਪਾਂ ਨੂੰ ਆਰਡਰ ਆਉਂਦਾ ਵੀ ਠੀਕ ਹੈ, ਘਿਓ ਤਿਆਰ ਕਰਦੇ ਆ, ਤੇ ਤੂੰ ਬਾਕੀਆਂ ਨੂੰ ਕੀ ਕਹਿਣਾ ਚਾਹੇਂਗੀ?
ਮੈਂ ਕਹਿੰਦੀ ਆ ਕਮਲ, ਲੋਕ ਨਾ ਪੈਕਟ ਵਾਲੀਆਂ ਚੀਜ਼ਾਂ ਤੇ ਲੱਗ ਗਏ। ਠੀਕ ਆ, ਤੇ ਉਹ ਚੀਜ਼ ਇਹਨਾਂ ਨੂੰ ਜ਼ਿਆਦਾ ਵਧੀਆ ਲੱਗਦੀ ਹੈ।
ਠੀਕ ਹੈ।
ਠੀਕ ਹੈ, ਆਪਾਂ ਜਦੋਂ ਮੰਨ ਕੇ ਚੱਲ ਆਪਾਂ ਦੀਪਕ ਤੇ ਜਾਂਦੇ ਹੁੰਦੇ ਹੈਗੇ, ਜਾ ਕੇ ਬੈਠ ਗਏ ਆਪਾਂ, ਉਹਨਾਂ ਨੇ ਓਨੀ ਕੁ ਦਾਲ ਤਾਂ ਮੈਨੂੰ ਐਂ ਲੱਗਦਾ ਜੇ ਆਪਣੇ ਬਚ ਜਾਂਦੇ ਬੇਹੀ ਆਪਾਂ ਡੋਲ ਦਿੰਦੇ ਆ।
ਡੋਲ ਦਿੰਦੇ।
ਠੀਕ ਹੈ, ਜਾਂ ਆਂਢੀ ਗੁਆਂਢੀ ਨੂੰ ਕਹਿ ਦਿੰਦੇ ਆ, ਬਾਈ ਲੈ ਜਾਓ, ਸਾਡੇ ਦਾਲ ਵਾਧੂ ਪਈ ਹੈ। ਉੱਥੇ ਜਦੋਂ ਇੰਨੀ ਕੁ ਦਾਲ ਨੇ ਕਹਿੰਦੇ ਬਾਈ 250 ਦੀ।
250।
ਠੀਕ ਹੈ, ਬਣੀ ਬਣਾਈ 250 ਦੀ। ਲੱਸੀ ਦੀ ਬੋਤਲ ਲੈਂਦੇ ਆ, ਪਾਣੀ ਵਰਗੀ ਲੱਸੀ ਹੁੰਦੀ ਆ, ਕਹਿਣਗੇ 30 ਰੁਪਏ ਦੀ ਬੋਤਲ। ਠੀਕ ਹੈ, ਜਿਹੜੀ ਆਪਣੀ ਲੱਸੀ ਵਾਲਾ ਮੈਂ ਗਾਰੰਟੀ ਨਾਲ ਕਹਿਣੀ ਆ, ਜਿਹੇ ਜੀ ਉਹ ਲੱਸੀ ਉਹੋ ਜਿਹੀ ਤਾਂ ਚਾਹੇ 25 ਲੀਟਰ ਤੋਂ 100 ਲੀਟਰ ਤਿਆਰ ਕਰ ਲਿਓ ਲੱਸੀ ਤੁਸੀਂ। ਗਾਰੰਟੀ ਨਾਲ ਇੱਥੇ ਖੜ ਕੇ ਤਿਆਰ ਕਰ ਲਿਓ ਲੱਸੀ, ਉਦੋਂ ਕਿਤੇ 100 ਗੁਣਾ ਵਧੀਆ ਹੋਊ।
ਬਾ ਵੀ ਲੋਕ ਆਹ ਚੀਜ਼ ਨੂੰ ਪਸੰਦ ਹੀ ਨਹੀਂ ਕਰਦੇ, ਥੋੜਾ ਜਿਹਾ ਉੱਧਰ ਜ਼ਿਆਦਾ।
ਉਧਰ ਉਹ ਪੈਕਟ ਵਾਲੇ ਤੇ ਗਿੱਝ ਗਏ, ਪਤਾ ਨਹੀਂ ਕਿੰਨੀ ਕੁ ਪਿਓਰ ਹੋ ਗਈ ਬਾਈ। ਵੱਡੀਆਂ ਫੈਕਟਰੀਆਂ 'ਚ ਤਾਂ ਤੁਹਾਨੂੰ ਵੀ ਸਾਰਾ ਕੁਝ ਪਤਾ ਹੀ ਹੈ ਕੀ ਕੁਝ ਹੋਈ ਜਾਂਦਾ, ਇਕੱਠਾ ਮਿਲਾਵਟਾਂ ਵਾਲਾ ਦੁੱਧ ਜਾਂਦਾ, ਕਿੰਨੇ ਕੁ ਵਾਰੀ ਦੱਸੀ ਜਾਈਏ ਹੁਣ, ਕਿਉਂਕਿ ਜਦੋਂ ਅਗਲਾ ਹੁਣ ਕਹਿ ਦਿੰਦਾ ਵੀ ਫਿਰ ਇਹ ਚੀਜ਼ਾਂ ਨੂੰ ਨਿੰਦ ਰਹੇ ਨੇ, ਨਿੰਦਦੇ ਨਹੀਂ ਹੈਗੇ ਵੀਰੇ, ਅਸੀਂ ਤਾਂ ਸੱਚ ਬੋਲਦੇ ਆ ਹਨਾ। ਤੇ ਵੀ ਚੱਲ ਮੈਂ ਕਿੰਨੇ ਵਾਰੀ ਕਿਹਾ ਵੀ ਮੈਂ ਦੁੱਧ ਚੋ ਕੇ ਇੱਥੇ ਰੱਖ ਦੇਣੇ, ਲੈ 100 ਮੱਖੀ ਡਿੱਗ ਜੂਗੀ ਜੇ ਨਾ ਢੱਕੀ ਮੈਂ। ਫਿਰ ਉਹ ਵੀ ਤਾਂ ਇੱਕ ਬਿਮਾਰੀ ਆ, ਮੱਖੀ ਨੇ ਗੰਦੇ ਥਾਵੇਂ ਵੀ ਬੈਠਣਾ, ਨਾਲੀ 'ਚ ਵੀ ਬੈਠਣਾ ਹਨਾ, ਕੋਈ ਮਰਿਆ ਕੁੱਤਾ ਪਿਆ ਉਹਦੇ ਉੱਤੇ ਵੀ ਬੈਠਣਾ, ਕੋਈ ਕੁਛ ਵੀ ਮਰਿਆ ਪਿਆ ਉਹਦੇ ਉੱਤੇ ਬੈਠ ਕੇ ਮੱਖੀ ਸਾਰੀ ਉਹ ਚੀਜ਼ ਡਿੱਗਦੀ ਹੈ, ਉਹ ਵੀ ਤਾਂ ਇੱਕ ਬਿਮਾਰੀ ਹੈ।
ਤੇ ਬਾਕੀ ਚਲੋ ਆਪਾਂ ਇਹ ਚੀਜ਼ ਨਹੀਂ ਕਹਿੰਦੇ ਹਨਾ ਵੀ ਆਪਾਂ ਤੁਸੀਂ ਲਓ ਹਨਾ ਜੋ ਵੀ ਆ।
ਆਪਾਂ ਨਹੀਂ ਕਹਿੰਦੇ, ਪਿੰਡਾਂ 'ਚ ਜਿੰਨੀਆਂ ਵੀ ਭੈਣਾਂ ਮਿਹਨਤ ਕਰਦੀਆਂ, ਜਿੰਨੀਆਂ ਵੀ, ਜਿੰਨੇ ਜਿੰਨੇ ਵੀ ਵਿਚਾਰੀਆਂ ਦੀਆਂ ਮੈਸਾਂ ਰੱਖੀਆਂ ਹੋਈਆਂ, ਉਹਨਾਂ ਨੂੰ ਸਾਰਿਆਂ ਨੂੰ ਮਿਹਨਤ ਦਾ ਮੁੱਲ ਮਿਲਣਾ ਚਾਹੀਦਾ।
Jatt ਜ਼ਿਮੀਂਦਾਰ ਭਾਈ ਬਹੁਤ ਮਿਲਣਾ
ਕੱਲੇ ਆਪਾਂ ਥੋੜ੍ਹੀ ਆਂ, ਬਹੁਤ ਭੈਣਾਂ ਮੇਰੀਆਂ ਮਿਹਨਤ ਕਰਦੀਆਂ, ਜੇ ਬਹੁਤ ਵੀਰ ਮਿਹਨਤ ਕਰਦੇ ਨੇ, ਕਿਸੇ ਦੇ ਚਲੋ ਚਾਹੇ ਤਿੰਨ ਪਸ਼ੂ ਰੱਖੇ ਨੇ, ਉਹ ਵੀ ਤਾਂ ਮਿਹਨਤ ਕਰਦੇ ਨੇ।
ਕਰਦੇ ਨੇ।
ਉਹ ਵੀ ਆਪਣੇ ਘਰ ਦਾ ਘਿਓ ਬਣਾ ਕੇ ਸੇਲ ਕਰਦਾ ਬਾਈ, ਰੇਟ ਦਿਆ ਕਰੋ ਅਗਲੇ ਨੂੰ।
ਰੇਟ ਦਿਆ ਕਰੋ।
ਠੀਕ ਹੈ, ਦੁੱਧ ਦਾ ਰੇਟ ਵੀ ਦਿਓ, ਫਿਰ ਤੁਹਾਨੂੰ ਚੀਜ਼ ਵੀ ਪਿਓਰ ਮਿਲਦੀ ਹੈ। ਜੇ ਤੁਸੀਂ Dairy ਤੋਂ ਲੈ ਕੇ ਆਉਣਾ, ਪੀਣਾ ਵੀ, ਫਿਰ ਪੀਨੇ ਵੀ ਅੱਧਾ ਪਾਣੀ ਹੋ ਤੁਸੀਂ, ਸਪਰੇ ਕਰੀਮ ਤਾਂ ਅਗਲਾ ਲਾਹ ਲੈਂਦਾ ਸਾਰੀ। ਇਹ ਸੱਚਾਈ ਹੈ, ਚਾਹੇ ਕਿਸੇ ਨੂੰ ਬੁਰੀ ਲੱਗੇ, ਜੇ ਹੁਣ ਅਗਲਾ ਕੋਈ ਦੇਖਦਾ ਹੋਊਗਾ ਵੀਡੀਓ ਬਾਈ, ਇਹ ਤਾਂ ਸੱਚਾਈ ਹੈ।
ਅਗਲੇ ਨੇ ਵੀ ਫਿਰ ਆਪਦੀ ਮਿਹਨਤ ਦਾ ਮੁੱਲ ਕੱਢਣਾ ਗਾ। ਅਗਲਾ ਕਹਿੰਦਾ ਅਸੀਂ ਕਿਹਾ ਫਿਰ 4 ਵਜੇ 5 ਵਜੇ ਤੋਂ ਢੋਲ ਚੱਕ ਲੈਂਦੇ ਆਂਗੇ, ਅਸੀਂ ਵੀ ਮੁਨਾਫਾ ਕੱਢਣਾ ਉਹ ਚੀਜ਼ ਦਾ।
ਸਹੀ ਗੱਲ ਆ।
ਪਰ ਜੇ ਤੁਸੀਂ ਇਹ ਚੀਜ਼ਾਂ ਨੂੰ ਸਮਝੋਗੇ, ਆਪਦੇ ਭੈਣ ਭਾਈਆਂ ਦਾ ਸਾਥ ਦਓਗੇ, ਫੇਰ ਹੀ ਆਪਾਂ ਕੁਝ ਖੱਟ ਸਕਦੇ ਹਾਂ, ਹਨਾ। ਜੇ ਤੁਸੀਂ ਕੋਈ ਕਾਰੋਬਾਰ ਕਰਦੇ ਹੋ, ਜੇ ਆਪਾਂ ਏਕਾ ਕਰ ਲਈਏ ਵੀ ਕਿਸੇ ਵੀ ਜ਼ਿਮੀਂਦਾਰ ਦੇ ਘਰੇ ਮੱਝਾਂ ਰੱਖੀਆਂ ਨੇ, ਆਪਾਂ ਸਾਰੇ ਪਿੰਡ ਚ ਐਂ ਤਾਂ ਨਹੀਂ ਹੈਗਾ ਸਾਰੇ ਲੋਕ ਡੈਰੀਆਂ ਤੋਂ ਲੈ ਕੇ ਆਉਂਦੇ ਨੇ। ਉਹ ਕਹਿੰਦੇ ਨੇ ਭਾਈ ਸਾਨੂੰ ਇੰਨਾ ਦੁੱਧ ਚਾਹੀਦਾ, ਲੈ ਕੋਈ ਚਾਹੇ 10 ਦਾ ਲੈ ਜੇ, 20 ਦਾ ਲੈ ਜੇ, 40 ਦਾ ਲੈ ਜੇ, ਰੇਟ ਦੇ ਹਿਸਾਬ ਨਾਲ ਆਲੇ ਦਾ ਸੇਲ ਹੋ ਜਾਊ, ਕਾਹਤੋਂ ਵਾਲਾ ਡੈਰੀਆਂ ਵਾਲੇ ਨੂੰ ਪਾਵੇ। ਇਹ ਨਹੀਂ ਬਈ, ਇਹ ਤਾਂ ਲੋਕ ਉੱਥੋਂ ਜਾਂਦੇ ਨੇ, ਉੱਥੋਂ ਚੀਜ਼ਾਂ ਲੈਣਗੇ, ਡੈਰੀਆਂ ਤੋਂ ਲੈਣਗੇ। ਠੀਕ ਹੈ, ਲੈ ਤੂੰ ਕੋਈ ਚੀਜ਼ ਇੱਥੇ ਘਰੇ ਸੇਲ ਕਰਨ ਲੱਗ ਜਾ, ਲਸਣ ਉਹਨਾਂ ਤੋਂ ਗਿੱਲੀ ਦਾ ਲਈ ਜਾਣਗੇ ਰੇਹੜੀਆਂ ਵਾਲੇ ਤੋਂ, ਉਹ ਫਿਰ ਗਿੱਲੀ ਤੋਂ ਪੈ ਤਾਂ ਉੱਥੇ ਹੀ ਗਈ, ਸੁੱਕੀ ਉਹ ਤਾਂ ਇੰਨੀ ਦਿੰਦਾ ਸੀ ਰੇਹੜੀ ਵਾਲਾ, ਤਾਂ ਸਬਜ਼ੀ ਇੰਨੇ ਨੂੰ ਦਿੰਦਾ ਸੀ। ਫਿਰ ਉਹ ਚੀਜ਼ ਵੀ ਦੇਖੋ, ਸਾਰਾ ਦਿਨ ਪਾਣੀ ਛਿੜਕ ਛਿੜਕ ਕੇ ਪਹਿਲਾਂ ਤਾਂ ਕਿਲੋ ਭਾਰ ਵਧਾ ਦਿੰਦੇ ਨੇ ਉਹ।
ਸਹੀ ਗੱਲ ਆ।
ਹੈ ਪਾਣੀ ਉਹ ਚ ਹੁੰਦਾ ਜਾਂਦਾ ਨਹੀਂ ਪਾਣੀ ਹੈਗਾ। ਫਿਰ ਆਪਾਂ ਤਾਜ਼ੀ ਤੋੜ ਕੇ ਵੀ ਫਿਰ ਉੱਥੇ ਵੀ ਅਗਲਾ
ਵੀ ਜਿੱਥੇ ਦੋ ਕੱਦੂ ਚੜ੍ਹਨੇ ਉੱਥੇ ਇੱਕ ਹੀ ਚੜ੍ਹਦਾ, ਇੰਨਾ ਵਜਨ
ਇੱਕ ਹੀ ਚੜਦਾ, ਉਹ ਵਾਲਾ ਇੱਕ ਚੌਲਾ ਵੀ ਨਹੀਂ ਵੱਧ ਜਾਣ ਦਿੰਦਾ ਹੈਗਾ।
ਸਹੀ ਗੱਲ ਆ।
ਇਹ ਲੋਕ ਪਰ ਹੋਈ ਉਹ ਚੀਜ਼ਾਂ ਤੇ ਗਏ ਕਮਲ, ਬਨਾਵਟੀ ਪਤਾ ਨਹੀਂ ਕੀ, ਪਤਾ ਨਹੀਂ ਉਹਨਾਂ 'ਚ ਭਾਈ ਮਸਾਲੇ ਮਸੂਲੇ ਵੱਧ ਪਾਉਂਦੇ ਨੇ ਉਹ।
ਨਹੀਂ ਚਲੋ ਰਿਜ਼ਲਟ ਤਾਂ ਵੀ ਇੱਕ ਦਿਨ ਸਾਹਮਣੇ ਆਉਂਦਾ ਹੀ ਆ।
ਆਉਂਦਾ ਹੀ ਹੈ, ਆਪਾਂ ਨੂੰ ਕਹਿੰਦੇ ਹੁੰਦੇ ਨੇ ਜਦੋਂ ਉਮਰ ਸਾਰੇ ਜਵਾਨੀ ਉਦੋਂ ਨਹੀਂ ਪਤਾ ਲੱਗਦਾ, ਬੁਢਾਪੇ 'ਚ ਵੀ ਪਤਾ ਲੱਗਦਾ।
ਪਤਾ ਲੱਗ ਜਾਂਦਾ। ਪਤਾ ਲੱਗਦਾ।
ਕਿਉਂਕਿ ਹੁਣ ਦੇਖ ਲੈ ਦਿੱਕਤ ਆ ਲੀਵਰ ਦੀ ਕਿੰਨੀ ਪ੍ਰੋਬਲਮ ਆ ਰਹੀ ਹੈ, ਹਾਰਟ ਦੀ ਪ੍ਰੋਬਲਮ ਕਿੰਨੀ ਵੱਧ ਗਈ, ਪਹਿਲਾਂ ਕਿਉਂ ਨਹੀਂ ਸੀ? ਹਾਰਟ ਦੀ ਪਹਿਲਾਂ ਦਿੱਕਤ ਹੀ ਨਹੀਂ ਆਉਂਦੀ ਸੀ ਕਿਸੇ ਨੂੰ, ਹੁਣ ਕਾਹਤੋਂ ਇੰਨੀ ਬਿਮਾਰੀ ਵੱਧ ਗਈ, ਇਹ ਹਰੇਕ ਨੂੰ ਹਾਰਟ ਅਟੈਕ ਆ ਰਿਹਾ ਹੈਗਾ ਹਨਾ। ਤੇ ਉਹ ਹੀ ਖਾਣੇ ਪੀਣੇ ਕਰਕੇ ਗਾੜਾ ਹੋਈ ਜਾਂਦੇ, ਕਾਹਦੇ ਕਰਕੇ ਹੋ ਰਿਹਾ?
ਗਾੜਾ ਹਰੇਕ ਦਾ
ਜੇ ਆਪਣੇ ਖਾਣੇ ਪੀਣੇ ਵਧੀਆ ਨਹੀਂ ਹੈਗੇ ਤਾਂ ਹੋ ਰਿਹਾ।
ਤਾਂ ਹੋ ਰਿਹਾ ਹੈਗਾ।
ਠੀਕ ਹੈ, ਇਹ ਕਹਿੰਦੇ ਡਾਕਟਰਾਂ ਨੂੰ ਤਾਂ ਮੂੰਹ ਮੰਗੇ ਪੈਸੇ ਦੇ ਦੇਣਗੇ, ਪਰ ਜਿਹੜੀ ਖਾਣ ਵਾਲੀ ਚੀਜ਼ ਆ ਉਹਤੇ ਪੈਸਾ ਨਹੀਂ ਲਾਉਣਾ ਹੈਗਾ।
ਡਾਕਟਰਾਂ ਨੂੰ ਇਹ ਵੀ ਨਹੀਂ ਕਹਿ ਸਕਦੇ ਵੀ ਤੂੰ ਘੱਟ ਕਰ ਲਾ।
ਫਿਰ ਉਹ ਉੱਥੇ ਪ੍ਰੋਬਲਮਾਂ ਕੀ ਹੁੰਦੇ ਨੇ ਭਾਈ, ਖੂਨ ਗਾੜਾ ਹੋ ਗਿਆ ਭਾਈ, ਜਦੋਂ ਖਾਣ ਪੀਣ ਕਰਕੇ ਲੀਵਰ ਨੂੰ ਸੋਜ ਆ ਗਿਆ, ਆਪਦੇ ਬੱਚਿਆਂ ਨੂੰ ਦਾਖਲ ਕਰਦੇ ਆ, ਆਪ ਵੀ ਹੁੰਨੇ ਆ ਉੱਥੇ, ਦੇਖ ਲੈ ਕਿੰਨੇ ਕਿੰਨੇ ਪੈਸੇ ਲੱਗਦੇ ਨੇ। ਬਈ ਇਹ ਗੱਲ ਨੂੰ ਸਮਝੋ, ਕੱਲਾ ਅਸੀਂ ਹੀ ਨਹੀਂ Dairy Farm, ਜਿਹਦੇ ਵੀ ਵਿਚਾਰਿਆਂ ਦੇ Dairy ਦੇ Farm ਹੈਗੇ ਨੇ, ਕਿਸੇ ਦੇ 5 ਰੱਖੇ ਆ, 7 ਰੱਖੇ ਆ, ਕਿਸੇ ਦੇ 100 ਰੱਖੀ ਆ, ਉਹਨਾਂ ਨੂੰ ਮਿਹਨਤ ਦਾ ਮੁੱਲ ਦਿਓ।
ਦਿਓ, ਸਹੀ ਗੱਲ ਆ।
ਕੱਲੇ ਸਾਡੇ ਪਿੱਛੇ ਨਹੀਂ, ਜਿਹੜੀਆਂ ਭੈਣਾਂ ਜਿੰਨੀਆਂ ਵੀ ਭੈਣਾਂ ਕੰਮ ਕਰਦੀਆਂ ਨੇ ਇਹ ਚੀਜ਼ ਤੇ, ਹਰੇਕ ਨੂੰ ਮਿਹਨਤ ਦਾ ਮੁੱਲ ਮਿਲਣਾ ਚਾਹੀਦਾ। ਮੇਰੀ ਤੇ ਇਹ ਸੋਚ ਹੈ ਵੀ ਹਰੇਕ ਨੂੰ ਤੁਸੀਂ ਮੁੱਲ ਮਿਹਨਤ ਦਾ ਦਿਓ ਆਪਦੀ ਦਾ।
ਸਹੀ ਗੱਲ ਆ। ਤੇ ਬਾਕੀ ਜੇ ਕਿਸੇ ਨੇ ਘਿਓ ਵਗੈਰਾ ਲੈਣਾ ਹੋਏ ਤਾਂ ਆਪਾਂ ਤਿਆਰ ਕਰਾਂਗੇ?
ਹਾਂ, ਘਿਓ ਤਿਆਰ ਕਰਕੇ ਦੇਵਾਂਗੇ। ਇੰਸਟਾ ਤੇ ਨੰਬਰ ਦਿੱਤਾ ਹੋਇਆ, ਵੀਰ ਵਰਗੇ ਕੰਟੈਕਟ ਉਹ ਕਰਿਓ ਜਿਹਨੂੰ ਪਿਓਰ ਚੀਜ਼ ਚਾਹੀਦੀ ਆ, ਰੇਟ ਦੀ ਕੋਈ ਦਿੱਕਤ ਨਹੀਂ ਹੈਗੀ, ਠੀਕ ਹੈ। ਵੀ ਕਿਉਂਕਿ ਬਈ ਇਹ ਚੀਜ਼ ਨਹੀਂ ਹੈਗੀ ਅਸੀਂ ਕਿਸੇ ਨਾਲ ਬਹਿਸ ਨਹੀਂ ਕਰਨੀ ਹੈਗੀ, ਸਾਡਾ ਆਪਦਾ ਕੰਮ ਹੈ, ਨਾ ਅਸੀਂ ਕਿਸੇ ਨੂੰ ਧੱਕੇ ਨਾਲ ਚੀਜ਼ ਸੇਲ ਕਰਨੀ ਹੈਗੀ, ਠੀਕ ਹੈ, ਨਾ ਹੀ ਅਗਲੇ ਨੇ ਧੱਕੇ ਨਾਲ ਲੈਣੀ ਹੈ ਚੀਜ਼।
ਵੀ ਆਪਾਂ ਕਿਹੜਾ ਧੱਕੇ ਨਾਲ
ਹੁਣ ਆਪਾਂ ਦੁਕਾਨ ਤੇ ਜਾਣਾਗਾ, ਦੁਕਾਨਦਾਰ ਨੇ ਆਪਦਾ ਰੇਟ ਦੱਸ ਦੇਣਾ, ਉਹ ਗਾਹਕ ਦੇ ਸਿਰ ਤੇ ਆ ਕਿ ਚੀਜ਼ ਲੈਣੀ ਆ ਕਿ ਨਹੀਂ ਲੈਣੀ ਆ, ਠੀਕ ਆ। ਆਪਾਂ ਕਿਸੇ ਨੂੰ ਨਾ ਮਾੜਾ ਕਿਹਾ, ਨਾ ਮਾੜਾ ਕਹਿ ਕੇ ਆਪਾਂ ਅੱਗੇ ਆਉਣਾਗਾ। ਆਪਣੀ ਆਪਣੀ ਚੀਜ਼ ਆ, ਅਗਲੇ ਨੂੰ ਚੀਜ਼ ਦਾ ਮਨ ਮੰਨੂਗਾ ਵਾਲਾ ਚੀਜ਼ ਲੈ ਲੂ। ਪੈਸੇ ਉਦੋਂ ਦਿਓ ਜਦੋਂ ਤੁਹਾਡੀ ਗਾਰੰਟੀ ਤਸੱਲੀ ਹੋਊਗੀ ਤੁਹਾਡੀ ਚੀਜ਼ ਦੀ। ਸਾਨੂੰ ਪੈਸੇ ਦੀ ਕੋਈ ਦਿੱਕਤ ਨਹੀਂ ਹੈਗੀ, ਠੀਕ ਹੈ। ਚਾਹੇ 10 ਦਿਨਾਂ ਬਾਅਦ ਫੜਾ ਜਿਓ ਘਰੇ, ਕੋਈ ਦਿੱਕਤ ਨਹੀਂ ਹੈਗੀ। ਚੀਜ਼ ਲੈ ਜਿਓ, ਪਹਿਲਾਂ ਟੈਸਟ ਕਰਵਾ ਲਿਓ ਚੀਜ਼ ਕਿਤੇ ਮਰਜ਼ੀ ਵੀ ਪਿਓਰ ਹੈਗੀ ਆ, ਫੇਰ ਇਹ ਗੱਲ ਕਰਿਓ ਸਾਡੇ ਨਾਲ, ਠੀਕ ਹੈ। ਹੁਣ ਕੈਬ ਵਿੱਚ ਬਹੁਤ ਫੋਨ ਕਰ ਦਿੰਦੇ ਨੇ ਆਪਾਂ ਨੂੰ ਵੀ ਕੋਈ ਨਾ ਭੈਣੇ ਅਸੀਂ ਘਿਓ ਦੇ ਦਾਂਗੇ, ਐਂ ਕਰ ਦੋ ਤੁਸੀਂ ਸਾਥੋਂ ਦੁੱਧ ਲੈ ਲਓ। ਨਾ ਬਈ, ਗੱਲ ਤਾਂ ਫਿਰ ਉਹ ਉੱਥੇ ਹੀ ਆ ਗਈ। ਹੁਣ Dairy ਚੱਲ ਮੰਨ ਕੇ ਚੱਲ ਮੇਰੇ ਕੋਲ 100 ਕਿਲੋ ਦੁੱਧ ਹੈ, ਮੈਂ ਓਨਾ ਹੀ ਘਿਓ ਬਣਾ ਸਕਦੀ ਹਾਂ। ਅਗਲੇ ਨੂੰ ਕਹਿ ਦੂੰ ਭਾਈ ਤੁਸੀਂ ਮੈਨੂੰ ਦੱਸ ਸਕਦੇ ਹੋ ਵੀ ਇੰਨੇ ਦਿਨਾਂ 'ਚ ਮੈਂ ਤੁਹਾਨੂੰ ਘਿਓ ਤਿਆਰ ਕਰ ਦੂੰ। ਹੁਣ ਮੈਂ 20 ਕਿਲੋ ਘਿਓ ਤਿਆਰ ਕਰਕੇ ਦੇਣਾ ਪਹਿਲਾਂ, ਬਾਹਰ ਭੇਜਣਾ, ਪਟਿਆਲੇ ਭੇਜਣਾ ਗਾ, ਇੱਕ ਇੱਥੇ ਤਲਵੰਡੀ ਕੋਲੇ ਭੈਣ ਦਾ ਫੋਨ ਆਇਆ ਸੀ, ਉੱਥੇ ਭੇਜਣਾ ਗਾ, ਠੀਕ ਆ। ਤੇ ਉਹਨਾਂ ਨੂੰ ਮੈਂ ਕਿਹਾ ਉਹ ਤਿਆਰ ਕਰਕੇ ਜਿਵੇਂ ਜਿਵੇਂ ਆਪਾਂ ਨੂੰ ਹੋਰ ਗਾਹਾਂ ਆਰਡਰ ਆਊਗਾ, ਆਪਾਂ ਉਸ ਹਿਸਾਬ ਨਾਲ ਤਿਆਰ ਕਰੂੰ, ਜਿੰਨਾ ਮੇਰੇ ਕੋਲ ਦੁੱਧ ਆ। ਜੇ ਹੁਣ ਮੈਂ ਕਹਿ ਦੂੰਗੀ, ਅਗਲੇ ਨੇ ਕਿਹੜਾ ਆ ਕੇ ਦੇਖਣਾ ਗਾ ਵੀ ਕੋਈ ਨਾ ਕਮਲ, ਫੇਰ ਕੀ ਹੁੰਦਾ, Dairy ਚੋਂ ਪਵਾ ਲਿਆ 50 ਲੀਟਰ ਦੁੱਧ, ਬਈ ਉਹ ਤਾਂ ਫੇਰ ਉੱਥੇ ਹੀ ਗੱਲ ਆ ਗਈ ਮਿਲਾਵਟ ਵਾਲੀ, ਫਿਰ ਉਹ ਮੇਰੀ ਇਮਾਨਦਾਰੀ ਤਾਂ ਖਤਮ ਹੋ ਗਈ।
ਇਹ ਜਿਵੇਂ ਘਿਓ ਨਿਕਲਦਾ, ਉਹਦਾ ਲੱਸੀ ਬਣਦੀ, ਉਹ ਵੀ ਆਪਾਂ ਉਹ ਕਰਨੀ ਆ ਨਾ, ਜੇ ਕਿਸੇ ਬਾਈ ਨੇ ਇਕੱਠੀ ਲੈਣੀ ਹੋਵੇ।
ਇਕੱਠੀ ਲੱਸੀ ਲੈਣੀ ਹੋਵੇ, ਜਿਵੇਂ ਹੁਣ ਦੁਕਾਨਾਂ ਤੇ ਸੇਲ ਕਰਦੇ ਨੇਗੇ, ਠੀਕ ਆ, ਕੱਲੀ ਇਹ ਚੀਜ਼ ਨਾ ਵਾ ਜੀ, ਅਸੀਂ ਤਾਂ ਵੇਰਕਾ ਵਾਲੀ ਪੈਕਟ ਵਾਲੀ ਵੀ ਪੀਣੀ ਆ। ਇਹ ਪਿਓਰ ਕਿਹੜਾ ਤੁਹਾਨੂੰ ਵੀਰੇ ਕੋਈ ਉਹ ਕਰਦੀ ਆ, ਚਾਹੇ 10 ਦਿਨ ਫਰਿੱਜ 'ਚ ਰੱਖ ਲਓ, ਲੱਸੀ ਪਤਲੀ ਕਰ ਕਰ ਪੀ ਜਾਓ, ਕਿਧਰੇ ਨਹੀਂ ਜਾਂਦੀ ਜੀ।
ਕਿਧਰੇ ਨਹੀਂ ਜਾਂਦੀ, ਬਾਕੀ ਟੇਸਟ ਅਲੱਗ ਹੈ।
ਟੇਸਟ ਅਲੱਗ ਹੈਗਾ ਤੇ ਜਿਵੇਂ ਮਰਜ਼ੀ ਪੀਓ। ਜੇ ਇਕੱਠੀ ਲੱਸੀ ਲੈਣੀ, ਅਸੀਂ ਫੜਾ ਵੀ ਜਾਵਾਂਗੇ, ਘਰੇ ਵੀ ਫੜਾ ਦਾਂਗੇ, ਕੋਈ ਦਿੱਕਤ ਨਹੀਂ ਹੈਗੀ ਨਾ। 10 ਕਿਲੋ, 20 ਕਿਲੋ, ਅਗਲੇ ਨੂੰ ਦੋ ਪੈਸੇ ਬਚਣ, ਅੱਗੇ ਸੇਲ ਕਰ ਲਵੇ, ਸਾਨੂੰ ਕੋਈ ਦਿੱਕਤ ਨਹੀਂ ਹੈਗੀ। ਸਾਡਾ ਇੰਸਟਾਗ੍ਰਾਮ ਤੇ ਨੰਬਰ ਦਿੱਤਾ ਹੋਏਗਾ, ਉੱਥੇ ਸਾਡੇ ਨਾਲ ਕੰਟੈਕਟ ਕਰ ਲਿਓ। ਧੰਨਵਾਦ ਵੀਰੇ ਸਾਰਿਆਂ ਨੂੰ, ਸਾਰਿਆਂ ਦਾ।
ਤੇ ਜੇ ਵੀਡੀਓ ਵਧੀਆ
ਵਧੀਆ ਲੱਗੀ ਤਾਂ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਟੱਲੀ ਜਿਹੀ ਜ਼ਰੂਰ ਦੱਬ ਦਿਓ।
ਵੀਡੀਓ ਨੂੰ ਸ਼ੇਅਰ ਕਰ ਦਿਓ।
ਧੰਨਵਾਦ ਜੀ, ਖੁਸ਼ ਰਹੋ, ਆਬਾਦ ਰਹੋ।